ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਮੇਰਾ ਹੈਗਾ ਜਨਮ ਦਿਨ। ਵੈਸੇ ਮੈਨੂੰ ਤਾਂ ਪਤਾ ਨਹੀਂ ਸੀ, ਨਾ ਮੇਰੇ ਧਿਆਨ 'ਚ ਸੀ। ਕਾਜ ਦੀ ਮੰਮਾ ਨੇ ਯਾਦ ਕਰਾਇਆ ਮੈਨੂੰ ਮਤਲਬ 10-11 ਵਜੇ। ਤੇ ਹੁਣ ਆਪਾਂ ਸੈਲੀਬ੍ਰੇਟ ਕਰਦੇ ਆਂ, ਕੇਕ ਵਗੈਰਾ ਕੱਟਦੇ ਆਂਗੇ ਤੇ ਬਾਕੀ ਤੁਹਾਨੂੰ ਦਿਖਾਉਣੇ ਹੈਗੇ।
ਬਾਹਲਾ ਵੱਡਾ ਤਾਂ ਹੈ ਹੀ ਆਪਣੇ, ਕਿਉਂਕਿ ਇਹਨੂੰ ਪਤਾ ਨਹੀਂ ਸੀ ਆਪਾਂ ਬਿੰਦ ਦੱਸ ਕੇ ਕਰਿਆ ਜਿਹੜਾ ਕੁਛ ਕਰਿਆ।
ਹਾਂ, ਆ ਹੁਣ ਮੈਂ ਮੌਕੇ ਤੇ ਤੁਹਾਨੂੰ ਇੱਕ ਤਾਂ ਪਿੰਡੋਂ ਸਾਡੇ ਮਿਲਦਾ ਨਹੀਂ, ਮੌਕੇ ਤੇ ਛੋਟਾ ਜਿਹਾ ਕੇਕ ਲੈ ਕੇ ਆਇਆ ਤੇ ਸਮੋਸੇ ਵਗੈਰਾ ਲੈਣੇ ਸੀ, ਉਹ ਦੁਕਾਨਾਂ ਬੰਦ ਹੋ ਗਈਆਂ। ਕਿਉਂ ਮੈਨੂੰ ਵੈਸੇ ਪਤਾ ਹੀ ਇਹਨਾਂ ਨੇ ਦੱਸੀ, ਮੰਨ ਲਓ ਵੀ ਮੌਕੇ ਜੇ ਤੇ ਆ ਕੇ ਮੈਨੂੰ ਪਤਾ ਨਹੀਂ ਸੀਗਾ ਮੇਰਾ ਜਨਮ ਦਿਨ ਹੈ, ਇਹਨਾਂ ਦੇ ਧਿਆਨ 'ਚ ਸੀਗਾ। ਚਲੋ ਬਾਕੀ ਜਿਵੇਂ ਹੋਇਆ ਵਧੀਆ ਹੋਇਆ। ਮੈਨੂੰ ਐਂ ਜੇ ਖੈਰ ਚਿੱਤ ਨੂੰ ਖੁਸ਼ੀ ਵੀ ਹੁੰਦੀ ਹੈ ਵੀ ਅੱਜ ਤਾਈਂ ਮੇਰੇ ਯਾਦ ਨਹੀਂ ਸੀ ਮੇਰਾ ਜਨਮ ਦਿਨ ਕਦੋਂ ਹੁੰਦਾ। ਪਿਛਲੇ ਗੇੜੇ ਵੀ ਇਹਨਾਂ ਨੇ ਧਿਆਨ 'ਚ ਕਰਾਇਆ ਤੇ ਹੁਣ ਵੀ ਇਸ ਗੱਲੋਂ ਸਾਡੇ ਮੇਰੇ ਭਾਈ ਬਹੁਤ ਚੰਗੇ ਨੇ ਤੇ ਬਹੁਤ ਨਾਈਸ ਨੇ।
ਇੰਨੀ ਹਵਾ ਨਾ ਦੇ ਮੈਨੂੰ।
ਨਹੀਂ ਨਹੀਂ, ਹਵਾ ਨਹੀਂ ਹੈਗੀ। ਦੇਖ ਮੈਂ ਹੁਣ ਟਾਈਮ ਦੇਖ ਲਓ ਕੀ ਹੋ ਗਿਆ, ਹਨੇਰਾ ਹੋਇਆ ਪਿਆ ਪੂਰਾ। ਮੌਕੇ ਤੇ ਫਿਰ ਇਹ ਵਰਤਾਂ ਦਾ ਕਰਕੇ ਗਏ ਹੋਏ ਸੀਗੇ ਤੇ ਹੁਣ ਮੌਕੇ ਤੇ ਆ ਕੇ ਇਹਨਾਂ ਨੇ ਮੈਨੂੰ ਦੱਸਿਆ ਹੈਗਾ ਵੀ ਇਹਨਾਂ ਦੇ ਧਿਆਨ 'ਚ ਸੀ, ਸਟੇਟਸ ਵੀ ਲਾਇਆ ਹੋਇਆ ਸੀਗਾ ਇਹਨਾਂ ਨੇ, ਮੈਂ ਤਾਂ ਉਹ ਵੀ ਨਹੀਂ ਦੇਖਿਆ ਹੈਗਾ। ਉਹ ਵੀ ਮੈਂ ਜਦੋਂ ਇਹਨਾਂ ਨੇ ਦੱਸਿਆ ਆ ਕੇ ਇੱਥੇ ਉਦੋਂ ਪਤਾ ਚੱਲਿਆ। ਉਦੋਂ ਮੈਂ ਸਫਾਈ ਕਰੀ ਜਾਂਦਾ ਸੀ, ਤਿਆਰ ਹੁੰਦੇ ਕਰਦੇ ਨਹਾਉਂਦੇ ਕਰਦੇ ਲੇਟ ਹੋ ਗਏ, ਗਾਹਾਂ ਦੁਕਾਨਾਂ ਬੰਦ ਹੋ ਗਈਆਂ। ਮੈਂ ਫਿਰ ਤੁਹਾਨੂੰ ਪਤਾ ਹੈ ਇੱਥੋਂ ਜਿਹੋ ਜਿਹਾ ਮਿਲਿਆ ਛੋਟਾ ਜਿਹਾ ਕੇਕ ਲਿਆਏ। ਚਲੋ ਕੋਈ ਨਹੀਂ, ਅੱਗੇ ਤੋਂ ਕੋਸ਼ਿਸ਼ ਕਰੂੰ, ਧਿਆਨ ਰੱਖਿਆ ਕਰੂੰਗਾ ਤੇ ਨਹੀਂ ਫਿਰ ਇਹ ਹੈਗੀ ਹੀ ਆ, ਹੁਣ ਮੈਨੂੰ ਪਤਾ ਲੱਗ ਗਿਆ ਪਿਛਲੇ ਗੇੜੇ ਵੀ ਤੇ ਐਤਕੀ ਵੀ, ਵੀ ਆਪਣੇ ਆਪ ਇਹ ਯਾਦ ਕਰਾਉਂਦੇ ਆ। ਬਾਕੀ ਠੀਕ ਹੈ, thank you.
ਕਿਆ?
ਮੇਰਾ ਪੱਟ ਦਾਂਗੇ ਵਿਚਾਰੇ ਦਾ ਤਾਂ। ਹਾਂ, ਵਿੱਚ ਵੜ ਜਾਣਾ ਇਹਦੇ।
ਅਰੇ ਆਹ ਨਹੀਂ ਕੱਢਣਾ ਨਾ। ਕਿੱਥੇ ਤੇਰੀ ਯਾਰ ਚੱਲੀ ਜਾਂਦਾ ਮੋਬਾਈਲ।
ਉਧਰ ਬੈਠੇ ਡੇਢ ਨਾ।
ਹੂੰ।
ਸਿੱਧਣੀ ਪਜਾਮਾ।
ਹਾਂ, ਤਾਂ ਪਹਿਲੇ ਤਾਂ ਡੇਢ
ਬਣੀ ਨਹੀਂ ਜਦੋਂ।
ਮੰਮੀ ਦਾ।
ਆ ਜਾ ਗਾਇਸ, ਕਿਵੇਂ ਫੂਕ ਮਾਰ ਕੇ ਉੱਤੇ।
Happy birthday.
ਕੱਢ ਦੇ ਪੁੱਤ ਇੱਕ ਮਿੰਟ। ਆ ਜਾ ਤੂੰ ਵੀ ਥਾਂ ਇੱਧਰ। ਪਾ ਲਓ ਤੁਸੀਂ ਵੀ ਹੱਥ ਬਣਾਓ। Happy birthday to you.
ਹਾਂ।
ਚਮਚਾ ਨਹੀਂ।
ਲੈ ਮੈਂ ਤੱਕ ਚਮਚਾ।
ਚਮਚਾ। ਚਲੇ ਨਾ ਕਰ।
ਮੰਮੀ ਬਸ।
ਕੀ?
ਖੋਲ ਕੇ ਤਾਂ ਦੇਖ ਲਾ, ਇਹ ਖਾਲੀ ਹੋਵੇ। ਢੇੜ ਹੋ ਗਈ ਵਿਚਾਰੇ ਨੂੰ।
ਬਸ ਆਪ ਨੂੰ ਪਤਾ ਕੀ ਆ।
ਇਹ ਦੇਖੋ।
ਦਿਖਾ ਦੇ।
ਨਾ, ਇਹ ਤਾਂ ਪਤਾ ਲੱਗ ਜੂ, ਖੋਲੋ ਤਾਂ ਪਤਾ
ਲੈ, ਮੈਨੂੰ ਵੀ ਨਹੀਂ ਪਤਾ। ਕਿੱਦਾਂ ਦਾ।
ਕੀ ਹੈ? ਕੀ ਹੋਊਗਾ ਦੱਸ?
ਸ਼ਾਇਦ ਜਿਹੜੀ ਚੀਜ਼ ਦੀ ਲੋੜ ਹੈ।
ਮੈਂ ਤਾਂ ਆਪ ਨਹੀਂ ਪਤਾ। ਹੈ।
ਸ਼ਾਇਦ।
ਮੋਬਾਈਲ ਹੋਊਗਾ।
ਇਹ ਤਾਂ ਨਹੀਂ ਕਰਨੀ ਲੱਗਦਾ।
ਠੀਕ ਹੈ।
ਹੁਣ ਜਿਹੜੀ ਚੀਜ਼ ਦੀ ਲੋੜ ਸੀ।
ਕਾਸ਼ ਨੂੰ ਵੀ ਨਹੀਂ ਪਤਾ ਸੀ ਨਾ ਬਸ।
ਵਧੀਆ ਹੁਣ ਤਾਂ ਪਤਾ।
ਹੈਂਗ ਹੋਈ ਜਾਂਦਾ ਸੀਗਾ ਫੋਨ, ਮੈਨੂੰ ਇਹਦੀ ਜ਼ਰੂਰਤ ਸੀ ਹੂੰ।
ਕਾਸ਼ ਨੂੰ ਪਤਾ ਨਹੀਂ ਸੀ, ਕਾਸ਼ ਤਾਂ ਕਹੀ ਜਾਂਦਾ, ਕਹਿੰਦਾ ਡੈਡੀ ਵਾਸਤੇ ਗਿਫਟ ਲਿਆਉਣਾ ਕੋਈ।
ਆ।
ਤੁਹਾਨੂੰ ਕੀ ਪਤਾ ਸੀਗਾ ਫੋਨ ਹੈਂਗ ਹੋਣ ਲੱਗ ਗਿਆ? ਮੇਰਾ ਆਹ ਫੋਨ ਪਹਿਲਾਂ ਵਾਲਾ ਹੈਂਗ ਹੋਣ ਲੱਗ ਗਿਆ।
ਸਵਾਰੀ ਹਲੇ।
Thank you, thank you, thank you 10 ਵਾਰ।
ਦੇਖ ਵੀ ਲੈ ਨਮਕ ਭਰਾਣਾ ਬਈ।
ਮੈਂ ਤਾਂ ਉਹਦੀ ਡੈਡੀ ਦਾ ਬੂਆ ਕਹਿੰਦਾ।
ਚਲੋ। ਠੀਕ ਹੈ।
ਥੱਲੇ ਰਹਿ ਜਾਏਗਾ। ਉਹ ਡੱਬਾ ਇਹ ਮਾਲ ਦਾ ਇਹ ਡੱਬਾ ਨਾ ਉਹ ਤਾਂ ਥੱਲੇ।
ਹਾਂ। ਲੈ ਬੀਬੀ, ਤੂੰ ਵੀ ਖਵਾ ਦੇ।
ਚਾਹ ਮਾਸੀ।
ਠੀਕ।
ਵਿੱਚ ਪਾ ਦੇ ਇਹਦੇ।
ਮਾਮੇ ਨੂੰ ਮਾਮੇ ਨੂੰ।
ਮੈਂ ਤਾਂ ਵਰਤਾਂ ਮੈਂ ਤਾਂ ਮਸਾਂ ਮਿਲੇ ਫੋਨ ਹੈਂ।
ਹਾਂ, ਆ ਤਾਂ ਵਿੱਚ ਪਾ ਦੇ।
ਇੱਧਰ ਹੀ ਹੋ ਜਾ ਕਰ ਦੇ।
ਫੋਟੋ ਖਿੱਚ।
ਵੈਸੇ ਇੱਧਰੋਂ ਨਹੀਂ ਪਤਾ।
ਨਾ, ਨਹੀਂ ਡੁੱਬੇਗਾ। ਬਾਹਰ ਕੱਢੀ ਨਾ।
ਫੇਰ ਕੱਢ ਲਾਂਗੇ ਪੁੱਤ।
ਵਾਹ।
ਇੱਕ ਮਿੰਟ, ਕੈਮਰਾ ਕਿੱਥੇ ਰੱਖਦਾ?
ਆ ਤਾਂ ਕਾ ਸਹੀ ਕਰ ਲਓ। ਆ ਦੇ।
ਆਕਾਸ਼ ਤਾਂ ਕਹੀ ਜਾਂਦਾ ਸੀਗਾ ਕਿ ਹਜੇ ਅਸੀਂ ਮੰਡੀ ਜਾਣਾ ਹੈਗਾ।
ਪਤਾ ਨਹੀਂ ਸੀ। ਵੀਡੀਓ ਤੋਂ ਫੋਟੋ ਖਿੱਚੂਗੀ ਫਿਰ ਵੀਡੀਓ ਤੋਂ ਬਣਦਾ।
ਮੈਂ ਦੁਬਾਰੇ ਕਰ।
ਪਾਪਾ। ਹਾਏ।
ਅੱਜ ਇਕੱਠੇ ਰਹੇ।
ਅੱਛਾ ਜੀ, ਸਹੀ।
ਮੇਰਾ ਹੱਥ 'ਚ ਰਹਿ ਭੁੱਲ ਗਈ।
ਇੱਕ।
ਭੁੱਲ ਗਈ। ਹੱਥ ਤੇ ਤਲੇ ਬੱਚੇ ਕਰਦੀ ਆ।
ਆਇਆ।
ਚਲੋ।
ਬਸ ਇਹ ਗੱਲ ਹੋ
ਬਸ।
ਬਸ ਇਹਦਾ ਕੋਈ ਨਹੀਂ।
ਰਹੀ।
ਮੈਂ।
ਹੁਣ ਆ ਗਏ ਮੇਰੇ ਭਾਈ, ਇੱਕ ਭੂਆ ਦਾ ਮੁੰਡਾ, ਇੱਕ ਮੇਰੇ ਮਾਸੀ ਦਾ ਤੇ ਸਗੀ ਚਾਚੇ ਦਾ ਮੁੰਡਾ।
ਨਾ ਉਹਨਾਂ ਨਹੀਂ ਕਰਦਾ ਠੀਕ ਹੈ।
ਚਲ ਕੋਈ ਵੈਸੇ ਪੈਸਿਆਂ ਨਾਲ ਤਾਂ ਨਹੀਂ ਵੱਡਾ ਹੁੰਦਾ, ਪਰ ਇਹ ਮੇਰਾ ਛੋਟਾ ਭਾਈ ਹੈਗਾ, ਇਹ ਆਨਲਾਈਨ ਹੀ ਕਰੂਗਾ। ਨਹੀਂ ਕੋਈ ਖੈਰ, ਇਹ ਤਾਂ ਮਾਣ ਹੀ ਹੁੰਦਾ ਹੈਗਾ, ਕੋਈ ਜ਼ਰੂਰੀ ਨਹੀਂ ਜੇ ਮੈਂ ਲੈਣੀ ਹੈ ਹਨਾ ਜਾਂ ਇਹਨੇ ਦੇਣੀ ਹੈ। ਇਹਦਾ ਬਸ ਇੱਕ ਭੈਣ ਭਾਈ ਦਾ ਇੱਕ ਸਹਾਰਾ ਹੀ ਹੁੰਦਾ ਹੈਗਾ ਵੀ ਹਾਂ ਆਪਦਾ ਹੈਗਾ ਹੈਗਾ। ਬਸ।
ਸ਼ਾਇਦ ਮੁਬਾਰਕ ਜਨਮ ਦਿਨ।
ਕਿੰਨੇ ਸਾਲਾਂ ਦਾ ਹੋ ਗਿਆ?
ਵੀ ਦੱਸਣਾ।
ਹੁਣ ਬਈ ਚੱਲ।
ਹਾਂ।
ਵੱਧ ਹੋ ਗਿਆ।
ਬੀਬੀ, ਦੁੱਧ ਗਰਮ ਕਰ ਦੇ।
ਚਲੋ।
ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਇਹ ਛੋਟਾ ਜਿਹਾ ਸਾਡਾ ਸੈਲੀਬ੍ਰੇਟ?
ਕਿਵੇਂ ਲੱਗਿਆ?
ਬਾਕੀ ਬਹੁਤ ਵਧੀਆ, ਮੈਨੂੰ ਬਾਕੀ ਲੋੜ ਵੀ ਸੀਗੀ ਤੇ ਮੈਨੂੰ ਐਂ ਸੀ ਵੀ ਚੱਲ ਝੋਨਾ ਵੱਢ ਕੇ ਲਿਆਵਾਂਗੇ ਤੇ ਮੇਰੀ ਖੁਆਇਸ਼ ਤੂੰ ਪੂਰੀ ਕਰਤੀ ਵਾਕਈ।
ਹਾਂਜੀ, ਤੁਹਾਨੂੰ ਸਾਡਾ ਇਹ ਬਲੌਗ ਕਿਵੇਂ ਲੱਗਿਆ ਜੀ? ਬਲੌਗ ਵਧੀਆ ਲੱਗਿਆ ਤਾਂ ਕਮੈਂਟਾਂ ਵਿੱਚ Happy birthday ਜ਼ਰੂਰ ਕਹਿ ਦਿਓ, ਵਿਸ਼ ਕਰਨਾ ਨਾ ਭੁੱਲਿਓ ਤੇ
ਬਾਕੀ ਬਹੁਤ ਜ਼ਿਆਦਾ ਪਿਆਰਾ, ਮੈਨੂੰ ਤਾਂ ਬੜਾ ਜ਼ਿਆਦਾ ਚੰਗਾ ਲੱਗਿਆ। ਇੱਕ ਨੰਬਰ ਇੱਕ ਤਾਂ ਮੈਨੂੰ ਮੇਰਾ ਆਪਦੇ ਜਨਮ ਦਿਨ ਦਾ ਪਤਾ ਨਹੀਂ ਸੀ ਵੀ ਕਦੋਂ, ਕਿੰਨੇ ਤਰੀਕ, ਕਿਹੜੇ ਉਸ 'ਚ ਹੈ। ਪਹਿਲਾਂ ਵੀ ਇਹਨਾਂ ਨੇ ਧਿਆਨ 'ਚ ਰੱਖਿਆ ਤੇ ਐਤਕੀ ਵੀ। ਸਭ ਤੋਂ ਵੱਡੀ ਗੱਲ, ਮੇਰਾ ਫੋਨ 5-6 ਦਿਨਾਂ ਦਾ ਹੈਂਗ ਹੋਣ ਲੱਗ ਗਿਆ ਸੀ ਤੇ ਮੈਂ ਸੋਚਿਆ ਸੀ ਵੀ ਚੱਲ ਆਹ ਝੋਨਾ ਵੱਢ ਕੇ ਆਪਣੇ ਜ਼ਿਮੀਂਦਾਰਾਂ ਕੋਲੇ ਦੇਖ ਉਹ ਵੀ 4 ਰੁਪਈਏ ਆਉਂਦੇ ਆ, ਵੀ ਉਦੋਂ ਕੋਈ ਲਿਆਵਾਂਗੇ, ਤੇ ਉਹ ਮੇਰੀ ਵਾਕਈ ਖੁਸ਼ੀ ਨੇ ਪੂਰੀ ਕਰਤੀ। Thank you.
ਕੋਈ ਗੱਲ ਨਹੀਂ।
ਬਾਕੀ ਸਾਰਿਆਂ ਨੂੰ ਲਵ you. ਤੇ ਤੁਹਾਨੂੰ ਕਿੱਦਾਂ ਲੱਗਿਆ ਸਾਡਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Bye bye.